ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇਹ ਸਵੇਰ ਦਾ ਬਣ ਰਿਹਾ ਨਾਸ਼ਤਾ ਤੇ ਇੱਥੇ ਆਪਾਂ ਬਣਾ ਰਹੇ ਹਾਂ ਇੱਥੇ ਬਤਾਊਆਂ ਦਾ ਭੜਥਾ। ਤੇ ਉਹਦੇ ਲਈ ਪਹਿਲਾਂ ਆਪਾਂ ਲਸਣ ਪਿਆਜ਼ ਭੁੰਨ ਲਏ ਸੀਗੇ, ਫਿਰ ਉਸ ਤੋਂ ਬਾਅਦ ਹਰੀ ਮਿਰਚ ਐਡ ਕਰਤੀ ਵਿੱਚ। ਅੱਜ ਟਮਾਟਰ ਹੈ ਨਹੀਂ ਸੀਗੇ, ਨਹੀਂ ਆਪਾਂ ਟਮਾਟਰ ਵੀ ਐਡ ਕਰਨੇ ਸੀ। ਟਮਾਟਰਾਂ ਨਾਲ ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਇਹਦੇ ਵਿੱਚ ਤੁਸੀਂ ਹਰੇ ਮਟਰ ਵੀ ਪਾ ਸਕਦੇ ਹੋ, ਹਰੇ ਮਟਰਾਂ ਨਾਲ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਜਿਹੜਾ ਭੜਥਾ। ਤੇ ਤੁਸੀਂ ਟਰਾਈ ਕਰਿਓ। ਮੇਰੇ ਕੋਲ ਦੋਨੋਂ ਚੀਜ਼ਾਂ ਨਹੀਂ ਸੀ, ਨਾ ਹੀ ਟਮਾਟਰ ਸੀ ਨਾ ਹੀ ਅੱਜ ਮਟਰ ਸੀਗੇ, ਕਿਉਂਕਿ ਕੱਲ੍ਹ ਆਪਾਂ 2 ਦਿਨ ਬਾਹਰ ਰਹੇ ਹੈਗੇ, ਤਾਂ ਕਰਕੇ ਸਬਜ਼ੀਆਂ ਕੁਝ ਹੈ ਨਹੀਂ ਸੀ ਘਰ। ਇਹ ਵੀ ਉੱਧਰਲੇ ਘਰ ਤੋਂ ਲੈ ਕੇ ਆਏ ਸੀ ਕਲੇਰ ਸਾਹਿਬ, ਦੂਸਰਾ ਘਰ ਆ ਜਿਹੜਾ ਸਾਡਾ, ਉੱਧਰ ਲੱਗੇ ਹੋਏ ਨੇ ਆਪਣੇ, ਤੇ ਉੱਧਰੋਂ ਲੈ ਕੇ ਆਏ ਸੀਗੇ। ਤੇ ਲਓ ਜੀ, ਬਤਾਊਆਂ ਦਾ ਜਿਹੜਾ ਭੜਥਾ ਬਣ ਕੇ ਤਿਆਰ ਆ, ਨਾਲ ਦਹੀਂ, ਰੋਟੀ ਹੋ ਗਈ, ਲੱਸੀ ਹੋ ਗਈ।
ਲਓ ਜੀ, ਰੋਟੀ ਪਾਣੀ ਆਪਾਂ ਖਾ ਲਿਆ ਤੇ ਕੰਮ ਕਾਰ ਚੱਲੀ ਜਾਂਦੇ ਆ।
ਸਵੇਰ ਦਾ ਨਾਸ਼ਤਾ ਕੰਪਲੀਟ ਹੈ ਜੀ ਆਪਣਾ।
ਚਾਦਰਾਂ ਇੱਕ ਆਪਾਂ ਧੋਤੀ, ਇੱਕ ਰਹਿ ਗਈ। ਤੇ ਆਪਾਂ ਨੂੰ ਨਾ ਗਵਾਂਢੀ ਦੇ ਕੇ ਗਏ ਨੇ ਬੇਰ, ਮੈਨੂੰ ਵੀ ਥੋੜੇ ਜਿਹੇ ਪਸੰਦ ਨੇ ਬੇਰ, ਵਧੀਆ ਲੱਗਦੇ ਨੇ, ਆਪਾਂ ਧੋ ਲੈਣੇ ਇਹਨਾਂ ਨੂੰ। ਗਰਮੀਆਂ ਵਾਲੇ ਆਪਾਂ ਲਾਈਟ ਲਾਈਟ ਕਲਰ ਜੇ ਵਿਛਾ ਤੇ ਦੋਨੋਂ ਬੈੱਡ ਸ਼ੀਟ ਦੋਨੋਂ ਵਿਛਾਤੀਆਂ। ਸਿੰਗਲ ਵੀ ਇੱਧਰ ਦੇਖੋ ਇਹ ਵਿਛਾਤੀ ਆਪਾਂ, ਜਿਹੜੀ ਕਿ ਡਬਲ ਹੀ ਸੀਗੀ, ਇੱਕ ਸਾਈਡ ਤੋਂ ਥੋੜੀ ਜਿਹੀ ਫਟ ਗਈ, ਤਾਂ ਕਰਕੇ ਆਪਾਂ ਇਹ ਸਿੰਗਲ ਹੀ ਬਣਾਤੀ। ਇਸ ਤਰ੍ਹਾਂ ਆਪਾਂ ਸਿੰਗਲ ਹੀ ਬਣਾਤੀ ਇਹ, ਠੀਕ ਹੈ ਜੀ। ਤੇ ਇਹ ਵਾਲੀ ਵਿਛਾ ਦਿੱਤੀ ਆਪਾਂ, ਤੇ ਇੱਧਰ ਆਪਾਂ ਵਾਈਟ ਵਿਛਾਤੀ। ਗਰਮੀਆਂ ਵਾਸਤੇ ਆਪਾਂ ਦੋਨੋਂ ਲਾਈਟ ਲਾਈਟ ਕਲਰ ਹੀ ਵਿਛਾਤੇ, ਠੀਕ ਹੈ ਜੀ। ਦੇਖੋ ਇਸ ਤਰ੍ਹਾਂ ਆਪਣਾ ਪੂਰਾ ਰੂਮ, ਬਸ ਝਾੜੂ ਝੂੜੂ ਰਹਿ ਗਿਆ, ਹੋਰ ਸਾਰੇ ਹੋ ਗਿਆ ਕੰਮ ਆਪਣਾ ਚੱਕ ਧਰ ਵਾਲਾ।
ਜੀ ਅੱਜ ਬਹੁਤ ਜ਼ਿਆਦਾ ਕੰਮ ਨੇ ਅੱਜ, ਜਿਵੇਂ ਕਿ ਕੰਬਲ ਸੀਗੇ ਜਿਹੜੇ ਡਬਲ ਜਾਂ ਸਿੰਗਲ, ਉਹਨਾਂ ਦੇ ਉੱਪਰ ਕਵਰ ਚਾੜੇ ਹੋਏ ਸੀਗੇ, ਉਹਨਾਂ ਨੂੰ ਅੱਜ ਮੈਂ ਧੋ ਰਹੀ ਹਾਂ। ਤੇ ਸ਼ਾਇਦ ਕੱਲ੍ਹ ਨੂੰ ਤੁਹਾਨੂੰ ਆਪਾਂ ਦੱਸੀਏ ਵੀ ਡਬਲ ਬੈੱਡ ਜਿਹੜੇ ਕੰਬਲ ਹੁੰਦੇ ਨੇ ਆਪਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਕਿਸ ਤਰ੍ਹਾਂ ਧੋ ਸਕਦੇ ਹਾਂ। ਕੋਸ਼ਿਸ਼ ਕਰੂੰਗੀ ਜੇ ਵੀਡੀਓ ਬਣੀ ਤਾਂ।
ਤੇ ਬਾਕੀ ਇੱਥੇ ਜਿਵੇਂ ਕਿ ਡਬਲ ਬੈੱਡ ਦਾ ਜਿਹੜਾ ਸਿੰਗਲ ਬੈੱਡ ਦਾ ਕਵਰ ਸੀਗਾ, ਉਹ ਮੈਂ ਅੱਜ ਧੋ ਤੇ, ਤੇ ਜਿਹੜੇ ਕੰਬਲ ਸੀਗੇ ਉਹਨਾਂ ਨੂੰ ਬਾਹਰ ਇੱਥੇ ਮੰਜੇ 'ਤੇ ਰੱਖਿਆ ਹੋਇਆ। ਮੈਂ ਕਿਹਾ ਥੋੜ੍ਹੀ ਧੁੱਪ ਲੱਗ ਜੂਗੀ, ਤਾਂ ਕਰਕੇ ਵੀ ਫਿਰ ਉਹਨਾਂ ਨੂੰ ਬਾਅਦ ਦੇ ਵਿੱਚ ਆਪਾਂ ਰੱਖ ਦੇਵਾਂਗੇ, ਦੇਖਾਂਗੇ। ਕੰਬਲ ਕਵਰ ਨੇ ਜਿਹੜੇ ਉਹ ਨਹੀਂ ਚੜਾਉਂਦੀ ਮੈਂ ਇਸ ਵਾਰ, ਐਵੇਂ ਹੀ ਰੱਖੂੰਗੀ, ਕਿਉਂਕਿ ਗਰਮੀ ਦੇ ਵਿੱਚ ਜ਼ਰੂਰਤ ਪੈ ਸਕਦੀ ਹੈ ਉੱਪਰ ਲੈਣ ਦੀ, ਉੱਪਰ ਵੀ ਲੈ ਸਕਦੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ, ਹੈ ਨਾ। ਗਰਮੀ ਵਿੱਚ ਏਸੀ ਕਰਕੇ ਥੋੜ੍ਹੀ ਜ਼ਰੂਰਤ ਪੈਂਦੀ ਹੈਗੀ। ਚਲੋ ਜੀ, ਦੋ ਇੱਥੇ ਕੰਬਲ ਧੋਤੇ ਗਏ ਅਤੇ ਇੱਕ ਸਿੰਗਲ ਬੈੱਡ ਸ਼ੀਟ। ਅਤੇ ਉਸ ਤੋਂ ਬਾਅਦ ਇੱਥੇ ਲੱਗੀ ਸੀਗੀ ਮੈਂ ਕਣਕ ਜਿਹੜੀ ਧੋਣ, ਕਿਉਂਕਿ ਆਪਣੇ ਕੋਲ ਆਟਾ 2-4 ਦਿਨਾਂ ਦਾ ਹੀ ਰਹਿ ਗਿਆ। ਮੈਂ ਕਿਹਾ ਪਹਿਲਾਂ ਕਣਕ ਧੋ ਕੇ ਸੁੱਕਣੀ ਪਾ ਦੇਵਾਂ। ਪਹਿਲਾਂ ਧੋਣੀ ਸੀ ਕਈ ਦਿਨ, ਪਰ ਟਾਈਮ ਨਹੀਂ ਮਿਲਿਆ ਜੀ। 2 ਦਿਨ ਤਾਂ ਆਪਣੇ ਬਾਹਰ ਹੀ ਫੁੱਟ ਗਏ ਚੀਮਾ ਹੀ, ਅਤੇ ਤਾਂ ਕਰਕੇ ਟਾਈਮ ਨਹੀਂ ਮਿਲਿਆ ਹੈਗਾ। ਮੈਂ ਕਿਹਾ ਚਲੋ ਅੱਜ ਸਭ ਤੋਂ ਪਹਿਲਾਂ ਕੰਮ ਸੀਗਾ ਕਰਨ ਦਾ ਸਵੇਰੇ ਉੱਠ ਕੇ ਵੀ ਮੈਂ ਕਣਕ ਧੋਣੀ ਹੈਗੀ, ਕਿਉਂਕਿ 2-3 ਘੰਟੇ ਜਦ ਤੱਕ ਸਾਡੇ ਨਾਲ ਚੜ੍ਹਦੀ ਧੁੱਪ ਆ ਜਾਂਦੀ ਹੈਗੀ। ਧੁੱਪ ਦਾ ਕੋਈ ਇਸ਼ੂ ਨਹੀਂ ਹੈਗਾ, ਚੜ੍ਹਦੀ ਧੁੱਪ ਆਉਂਦੀ ਹੈ। ਸਰਦੀ ਦੇ ਵਿੱਚ ਵੀ ਸਾਡੇ ਘਰ ਬਹੁਤ ਵਧੀਆ ਧੁੱਪ ਰਹਿੰਦੀ ਹੈ ਅਤੇ ਗਰਮੀ ਦੇ ਵਿੱਚ ਵੀ। ਚਲੋ ਜੀ, ਉਸ ਤੋਂ ਬਾਅਦ ਇੱਥੇ ਕਣਕ ਧੋ ਕੇ ਆਪਾਂ ਸੁੱਕਣੀ ਪਾਉਣ ਲੱਗ ਗਏ ਸੀ। ਕਣਕ ਧੋ ਕੇ ਮੈਂ ਟੋਕਰੀ ਵਿੱਚ ਰੱਖ ਲੈਂਦੀ ਹੁੰਦੀ ਕੱਪੜਾ ਵਿਛਾ ਕੇ, ਅਤੇ ਜਿਹੜਾ ਪਾਣੀ ਹੁੰਦਾ ਉਹ ਨੁੱਚੜ ਜਾਂਦਾ, ਫਿਰ ਕਣਕ ਸੁੱਕਣੀ ਪਾ ਦਿੰਦੇ ਹਾਂ ਅਤੇ ਟਾਈਮ ਵੀ ਨਹੀਂ ਲੱਗਦਾ, ਜਲਦੀ ਸੁੱਕ ਜਾਂਦੀ ਹੈ। 2 ਦਿਨਾਂ ਦੇ ਵਿੱਚ ਕਣਕ ਵਧੀਆ ਸੁੱਕ ਜਾਂਦੀ ਆ। 2 ਦਿਨ ਦੀ ਤਾਂ ਧੁੱਪ ਦੇਖੋ ਲਵਾਉਣੀ ਜ਼ਰੂਰੀ ਹੋਈ ਆ, ਹੈ ਨਾ। ਥੋੜ੍ਹੀ ਜਿਹੀ ਨਮੀ ਵਗੈਰਾ ਵਗੈਰਾ ਰਹਿ ਗਈ ਤਾਂ ਫਿਰ ਆਟਾ ਖਰਾਬ ਹੋਣ ਦੇ ਚਾਂਸਸ ਹੁੰਦੇ ਨੇ। ਲਓ ਜੀ, ਹੁਣ ਆਪਾਂ ਪਾ ਦਈਏ ਕਣਕ ਸੁੱਕਣੀ, ਫਿਰ ਮਿਲਦੇ ਹਾਂ ਤੁਹਾਨੂੰ।
ਪਤਾ ਨਹੀਂ ਕਿੱਧਰ ਨੂੰ ਗਿਆ ਸੀ ਤੇ ਚਾਚਾ ਪੁੱਤ ਪਾਸੇ।
ਵੀਡੀਓ ਬਣਾਈ ਹੈ, ਵੀਡੀਓ ਬਣਾ ਕੇ
ਹਾਂ,
ਸਾਡੀ ਬੰਦ ਵਿੱਚ
ਰੋਟੀ ਬਣਾ ਲੈਂਦੇ।
ਨਾ ਉਹਦੇ ਆਵਾਂਗੇ, ਉਹਦੇ ਬਣਾਏ ਜਗਾ।
ਹਾਂ, ਉਹਦੇ ਬਣਾ, ਹਾਂ, ਉਹਦੇ ਬਣਾਵਾਂਗੇ। ਇੱਧਰ ਲਾ ਹੋਇਆ।
ਬਾਕੀ ਕੰਮ ਕਰਦੇ ਮਾਈ ਫੋਨ ਫੋਨ ਕਰੇ ਫੇਸਬੁੱਕ ਤੇ ਬਣਾਉਣਾ ਮਾਸੀ।
ਫੇਸਬੁੱਕ ਤੇ ਵੀ, YouTube ਤੇ ਵੀ।
ਚੱਲ ਰਿਹਾ YouTube ਤੇ ਕਿਹੜਾ ਚੱਲਦਾ ਲੈ ਇਹਨੂੰ
ਹਾਂ, ਕੁਛ ਨਹੀਂ ਜਵਾਬ ਲੈ
ਹੈ ਸਵੇਰੇ ਕਹਿੰਦੇ ਮੈਨੂੰ ਜਵਾਬ ਪਰਸੋਂ ਵੀ ਗਏ ਤੁਸੀਂ ਲੈਣ ਉਹਨਾਂ ਨੂੰ ਜੋ ਜਵਾਬ ਲਿਆ ਜੀ ਦਾ।
ਕਿਵੇਂ? ਕਿਹੜਾ? ਹਾਂ ਹਾਂ, ਹਾਂ ਹਾਂ, ਉਦੋਂ ਲੈ ਕੇ
ਅੱਜ ਵੀ ਕਹਿੰਦੇ ਮਾਂ ਨੂੰ ਕਰ ਲਾ। ਠੀਕ ਹੈ, ਪੜ੍ਹ ਕੇ ਦੇ
ਹਾਂ,
ਠੀਕ ਹੈ,
ਤੇਲ ਭਰ ਲਿਆ ਨਾ, ਤੇਲ ਭਰ ਕੇ ਲਾ ਲਓ।
ਕੋਈ ਨਹੀਂ, ਠੀਕ ਹੈ, ਚਾਬੀ ਕਿੱਥੇ ਦੀ ਹੈ?
ਵਧੀਆ। ਠੀਕ ਹੈ।
ਆ ਗੇਟ ਬੰਦ ਕਰ ਦੋ।
ਇਹ ਕੀ ਕਰਦਾ?
ਦੇਰ।
ਇਹ ਦੇਖੋ ਤਾਂ ਖਰਾਬ ਹੋਣਗੇ।
ਨਾ ਅਸਾਸ ਹੋਵੇ।
ਪਰਲੇ ਪਾਸੇ ਨੂੰ ਚੱਕੋ ਫਿਰ। ਧੋ ਲਓ। ਹਾਂ ਵੀ ਗੇਟ ਲਾਈ ਦੋ ਬੁੱਢਾ। ਲਓ ਜੀ, ਇੱਕ ਸੱਚ ਉਹ ਰਹਿੰਦਾ ਹਜੇ ਕੱਢਣਾ ਗਲਾਫ, ਲਿਆਵਾਂ ਕੱਢ ਕੇ ਸੁੱਕਣਾ ਪਾਵਾਂ। ਕਣਕ ਤਾਂ ਧੋਤੀ। ਗੋਬਿੰਦ ਕਹਿੰਦਾ ਮਾਸੀ ਚਾਹ ਪੀਣ ਆਵਾਂਗੇ, ਮੈਂ ਕਿਹਾ ਚਾਹ ਤਾਂ ਪਿਆਵਾਂਗੇ। ਇਹਨਾਂ ਤੇ ਵਾਧੂ ਪੈਸੇ ਲਾਏ ਹੋ। ਹਾਏ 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 ਹਾਏ, ਭਰਿੰਡਾਂ ਹੀ ਬਾਹਲੀਆਂ ਹੋ ਗਈਆਂ ਹੁਣ ਤਾਂ। ਭੱਜ ਗਈ ਲੱਗਦੀ ਜਾ।
ਹੂੰ।
ਮੜੇ ਵਾਲੇ ਕੋਲ ਜਾ ਕੇ ਆਏ ਹੋ?
ਲੋੜ ਉਹ ਵੀ ਤੇ ਜਾਂਦੀ ਸੀ।
ਲੈ ਬੈਂਕ ਕੋਲੋਂ ਤਾਂ ਆਏ ਹੋ ਤੁਸੀਂ,
ਬੈਂਕ ਦੇ ਵਿੱਚ ਹੈਗਾ ਲੋੜ ਵਾਲਾ ਹੁਣ।
ਹੋਰ ਕਿੱਥੇ ਆ?
ਪਿੰਡ ਦੇ ਵਿੱਚ ਆ।
ਕਿੱਥੇ?
ਉਹ ਜਦੋਂ ਸਬਜ਼ੀ ਵਾਲੀ ਗਲੀ, ਸਬਜ਼ੀ ਨਹਿਰ ਦੇ ਸਾਹਮਣੇ ਗਲੀ ਜਾਂਦੇ ਆ ਕੋਈ ਇੱਕ ਜਾਇਆ 2 ਮਿੰਟ ਬਾਅਦ।
ਲਓ ਜੀ, ਹੁਣ ਜਾ ਕੇ ਆਪਣਾ ਮੂੰਹ ਸਿਰ ਕਰੂੰਗੀ। ਸਵੇਰ ਦੀ ਕੰਮਾਂ ਤੇ ਲੱਗੀ ਹੋਈਆਂ, ਹਜੇ ਦੋ ਕੰਬਲ ਮੇਰੇ ਧੋਣ ਵਾਲੇ ਰਹਿ ਗਏ ਤੇ ਇੱਕ ਸਿੰਗਲ ਰਹਿ ਗਿਆ, ਇੱਕ ਡਬਲ, ਦੋ ਕੰਬਲ ਮੇਰੇ ਰਹਿ ਗਏ ਨੇ ਧੋਣ ਵਾਲੇ। ਹੁਣ ਮੈਂ ਆਪਣਾ ਸਿਰ ਸੁਰ ਮਾਰ ਲਵਾਂ। ਸਾਰਾ ਸਮਾਨ ਮੈਂ ਆਪਣਾ ਮੇਕਅਪ ਦਾ ਜੋ ਵੀ ਸੀਗਾ ਇਹਦੇ ਵਿੱਚ ਰੱਖ ਲਿਆ।
ਹਜੇ ਮੈਂ ਮਲਾਈ ਰਿੜਕਣੀ ਹੈਗੀ, ਬਹੁਤ ਕੰਮ ਪਏ ਨੇ ਹਜੇ। ਸਵੇਰੇ ਨਹਾ ਕੇ ਇੱਕ ਵਾਰ ਸਿਰ ਵਾਹ ਲੈਣੀ ਹੁੰਦੀ ਆ ਮੈਂ, ਦੁਬਾਰਾ ਫਿਰ ਉਵੇਂ ਖਿੰਡ ਜਾਂਦਾ। ਹੁਣ ਚੱਲ ਕੰਮ ਕਾਰ ਕਰਾਂਗੇ, ਸਬਜ਼ੀ ਸੁਬਜੀ ਬਣਾਵਾਂਗੇ, ਦੁਪਹਿਰ ਦਾ ਟਾਈਮ ਆ। ਚਾਹ ਪਾਣੀ ਦੁਪਹਿਰ ਦਾ ਪੀ ਲਿਆ, ਸਿਰ ਵਾਹ ਕੇ ਹੁਣ ਫਿਰ ਦੇਖਦੇ ਹਾਂ। ਮੇਕਅਪ ਮੈਂ ਕੁਛ ਜ਼ਿਆਦਾ ਨਹੀਂ ਕਰਦੀ ਹੁੰਦੀ, ਬਸ ਆਹੀ ਹੁੰਦਾ ਮੇਰਾ ਤਾਂ, ਲਿਪਸਟਿਕ ਵਗੈਰਾ ਹਲਕਾ ਫੁਲਕਾ ਜਿਹਾ ਹੀ ਹੁੰਦਾ। ਵਾਲ ਮੇਰੇ ਸੁਲਝਾਏ ਹੋਏ ਨੇ ਪਹਿਲਾਂ। ਇਸ ਜੂੜੇ ਬਣਾਉਣਾ ਜੀ। ਮੈਂ ਆਹ ਵਾਲਾ ਕਲਚਰ ਲੈ ਕੇ ਆਈ ਸੀ ਇੱਕ, ਇਸ ਤਰ੍ਹਾਂ ਵਾਲਾ, ਇਸ ਤਰ੍ਹਾਂ ਦਾ ਹੈਗਾ ਇਹ। ਇਹਨਾਂ ਨੂੰ ਜੂੜੇ ਤੇ ਲਾ ਕੇ ਦੇਖਦੇ ਹਾਂ, ਜੇ ਠੀਕ ਲੱਗੇ ਲਾ ਲਿਆ ਕਰੂੰ। ਵੈਸੇ ਮੈਂ ਘੱਟ ਹੀ ਲਾਉਣੀ ਹੁੰਦੀ ਇਸ ਤਰ੍ਹਾਂ ਦੀ, ਪਰ ਲਾ ਕੇ ਦੇਖਦੇ ਹਾਂ। ਦੇਖੋ, ਆਪਾਂ ਹੋਰ ਵੀ ਬੰਦ ਕਰ ਸਕਦੇ ਹਾਂ। ਇੱਕ ਦੋ ਵਾਲ ਜਿਹੇ ਨੇਗੇ, ਉਹਨਾਂ ਤੋਂ ਉੱਧਰ ਲਾਇਆ ਹੋਇਆ ਡੱਬਾ ਦੇ ਵਿੱਚ ਪਾਇਆ ਵਾਂਗ ਨਾਲ। ਤੇ ਆਹ ਮੈਂ ਲੈ ਕੇ ਆਈ ਸੀ ਬਿਲਕੁਲ ਬਰੀਕ ਜਿਹੀਆਂ ਬਿੰਦੀਆਂ, ਇਹ ਲਾ ਲੈਂਦੇ ਹਾਂ। ਇਹ ਵੀ ਚੱਲੂਗੀ। ਔਰ ਮਹਿਰੂਨ ਹੀ ਜ਼ਿਆਦਾ ਵਧੀਆ ਲੱਗਦੇ ਵੈਸੇ ਘਰੇ ਤਾਂ। ਬਹੁਤ ਛੋਟਾ ਸਾਈਜ਼ ਲੈ ਕੇ ਆਈ ਹਾਂ ਇਸ ਵਾਰ ਮੈਂ। ਅੱਛਾ, ਲਓ ਜੀ, ਮੇਕਅਪ ਡਨ ਹੋ ਗਿਆ, ਕੰਪਲੀਟ ਹੋ ਗਿਆ।
ਮੈਂ ਬੈੱਡ ਉੱਪਰ ਦੀ ਕਲੇਰ ਸਾਹਿਬ ਨੂੰ ਕਿਹਾ ਵੀ ਚਾਦਰ ਵਿਛਾ ਲਓ, ਕਿਉਂਕਿ ਉਹ ਖਾਣਾ ਖੁਣਾ ਬੈੱਡ ਤੇ ਹੀ ਖਾਂਦੇ ਨੇ। ਫਿਰ ਮੈਨੂੰ ਇਹ ਸੀ ਵੀ ਉੱਪਰ ਸਬਜ਼ੀ ਸੁਬਜੀ ਨਾ ਡੁੱਲ ਜੇ, ਕਿਉਂਕਿ ਮੈਂ ਹੁਣ ਕੁਛ ਵੀ ਟਾਈਮ ਨਹੀਂ ਹੋਇਆ ਵਿਛਾਈ ਨੂੰ ਇਹਨੂੰ, ਹਨਾ। ਹਜੇ 2-4 ਦਿਨ ਤਾਂ ਚਲੋ ਐਂ ਹੁੰਦਾ ਵੀ ਰਹੇ ਨਾ ਵਿਛਾਈ ਹੋਈ ਚਾਦਰ। ਚਲੋ ਜੀ, ਮੇਕਅਪ ਕਰ ਲਿਆ ਹਲਕਾ ਫੁਲਕਾ, ਬਸ ਲਿਪਸਟਿਕ ਲਗਾਈ ਹੈ, ਬਿੰਦੀ ਲਗਾ ਲਈ, ਹੋਰ ਕੁਛ ਨਹੀਂ। ਤੇ ਇਸ ਵਾਰ ਮੇਰੀ ਥਰੈਡਿੰਗ ਬਿਲਕੁਲ ਵੀ ਵਧੀਆ ਨਹੀਂ ਕੀਤੀ, ਬਿਲਕੁਲ ਲਾਈਟ ਲਾਈਟ ਲੱਗ ਰਹੀ ਹੈ, ਪਤਾ ਨਹੀਂ ਕਿਉਂ। ਆਹ ਦੇਖੋ, ਆਹ ਵਾਲਾ ਮੈਂ ਲਾਇਆ ਜੂੜਾ ਪੈਨ ਵੀ ਕਹਿ ਸਕਦੇ ਹੋ ਆਪਾਂ, ਉਹ ਕਲਚਰ ਜਿਹਾ ਹੁੰਦਾ ਜੀ ਹਨਾ, ਉਹ ਵਾਲਾ। ਦੱਸਿਓ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹ। ਇੱਕ ਮੈਂ ਆਪਣੀ ਨਣਦ ਨੂੰ ਚੀਮਿਆਂ ਵਾਲੀ ਨੂੰ ਦਵਾਇਆ, ਇੱਕ ਸ਼ੇਰੋਂ ਵਾਲੀ ਨੂੰ, ਅਸੀਂ ਤਿੰਨਾਂ ਨੇ ਲੈ ਲਿਆ ਸੀ ਇਹ। ਮੈਂ ਕਿਹਾ ਚੱਲ ਵਧੀਆ ਠੀਕ ਆ, ਬਲੈਕ ਆ ਵੈਸੇ ਵੀ ਹਨਾ। ਤੇ ਚਲੋ ਜੀ, ਹੁਣ ਬਸ ਕਿਚਨ 'ਚ ਚੱਲਦੇ ਆ, ਥੋੜ੍ਹੇ ਜਿਹੇ ਕਿਚਨ ਦੇ ਕੰਮਕਾਰ ਕਰਦੇ ਆ, ਠੀਕ ਆ ਜੀ। ਤੇ ਉਹ ਅੱਜ ਮੈਂ ਉੱਥੇ ਰੱਖ ਲਿਆ ਫਲੋਰ ਮੈਟ, ਸੋਫਾ ਜਿਹੜਾ ਸੀਗਾ ਤਿਆਰ ਹੋਣ ਲਈ, ਮੈਂ ਕਿਹਾ ਉੱਥੇ ਦੇਖੋ ਵਧੀਆ ਲੱਗਦਾ ਨਾ, ਉੱਥੇ ਰੱਖ ਲਿਆ ਸੀਗਾ। ਚਲੋ ਜੀ, ਚੱਲਦੇ ਕਿਚਨ, ਥੋੜ੍ਹੀ ਦੇਰ ਬਾਅਦ ਮਿਲਦੇ ਹਾਂ। ਲਓ ਜੀ, ਆਪਾਂ ਮਲਾਈ ਰਿੜਕ ਲਈਏ ਪਹਿਲਾਂ, ਮੱਖਣ ਆਪਾਂ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਉੱਧਰ ਗਰਮ ਕਰ ਦਿੰਦੇ ਹਾਂ, ਠੀਕ ਆ ਜੀ। ਲਓ ਜੀ, ਹੁਣ ਆਪਾਂ ਫਟਾਫਟ ਮਲਾਈ ਆਹ ਮੱਖਣ ਨੂੰ ਕਰ ਲਈਏ ਗਰਮ, ਬਣਾ ਲਈਏ ਆਪਾਂ ਘਿਓ, ਠੀਕ ਆ ਜੀ। ਘਿਓ ਕਹਿਣੇ ਹੋ, ਘੀ ਕਹਿਣੇ ਹੋ, ਗੱਲ ਇੱਕੋ ਹੀ ਆ। ਨਾਲ ਦੇ ਨਾਲ ਡਾਇਰੈਕਟ ਆਪਾਂ ਲੱਸੀ ਵਿੱਚੋਂ ਕੱਢ ਕੇ ਤੇ ਅੱਜ ਮੇਰੀ ਸਲਾਹ ਵੀ ਬਾਥੂ ਦੀ ਮੈਂ ਭਾਜੀ ਬਣਾਵਾਂ, ਭੁਰਜੀ। ਕਲੇਰ ਸਾਹਿਬ ਗਏ ਹੋਏ ਨੇ, ਜੇ ਲਿਆ ਕੇ ਦੇਣਗੇ ਬਾਥੂ। ਦੇਖੋ ਮੱਖਣ, ਦੇਖ ਲਓ ਦੁੱਧ ਤੋਂ ਕਿੰਨੀਆਂ ਚੀਜ਼ਾਂ ਬਣਦੀਆਂ ਨੇ, ਹਨਾ। ਦਹੀਂ ਬਣਦਾ ਗਾ, ਮੱਖਣ ਬਣਦਾ, ਮਲਾਈ ਬਣਦੀ ਆ, ਪਨੀਰ ਬਣਦਾ, ਖੋਆ ਬਣਦਾ, ਬਹੁਤ ਚੀਜ਼ਾਂ ਬਣਦੀਆਂ ਨੇ, ਰਸਗੁੱਲੇ ਬਣਦੇ ਨੇ, ਰਸ ਮਲਾਈ ਬਣਦੀ ਆ, ਪੇੜੇ ਬਣਦੇ ਨੇ, ਬਹੁਤ ਚੀਜ਼ਾਂ ਬਣਦੀਆਂ ਨੇ ਦੁੱਧ ਤੋਂ। ਖਾਸ ਕਰਕੇ ਜਿਹੜੇ ਮੇਨ ਮੇਨ ਨੇ, ਦਹੀਂ, ਲੱਸੀ, ਮੱਖਣ, ਪਨੀਰ। ਲਓ ਜੀ, ਹੁਣ ਉਹਦੀ ਨੀ ਗਰਮ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ, ਹੁਣ ਇਦਾਂ ਹੀ ਨਿਕਲ ਜਾਂਦਾ ਜਿਹੜਾ ਮੱਖਣ ਹੈਗਾ। ਥੋੜਾ ਜਿਹਾ ਪਾਣੀ ਪਾ ਦਿਓ ਬਸ ਐਂ ਟੂਟੀ ਵਾਲੇ, ਤੇ ਅੱਗੇ ਹੁਣ ਠੰਡਾ ਪਾਣੀ ਪਿਆ ਕਰੂ ਜਾਂ ਬਰਫ਼, ਠੰਡਾ ਬਹੁਤ ਪੂਰਾ ਚਿਲਡ ਪਾਣੀ ਪਾਉਣਾ ਪਿਆ ਕਰੂਗਾ ਜੀ। ਇੱਧਰ ਜਿਹੜੀ ਲੱਸੀ ਜਾਂ ਦੁੱਧ ਕਹਿ ਲਓ ਬਣਿਆ ਬਚਿਆ ਨਾ ਮਲਾਈ ਦੇ ਵਿੱਚੋਂ, ਉਹਦਾ ਆਪਾਂ ਪਨੀਰ ਕੱਢ ਲਾਂਗੇ ਤੇ ਇੱਧਰ ਆਪਾਂ ਮੱਖਣ ਗਰਮ ਕਰਕੇ ਘੀ ਬਣਾ ਲਾਂਗੇ। ਠੀਕ ਹੈ ਜੀ। ਲਓ ਜੀ, ਜਿੰਨੇ ਟਾਈਮ ਦੇ ਵਿੱਚ ਘੀ ਬਣਦਾ ਉਨੇ ਟਾਈਮ ਦੇ ਵਿੱਚ ਆਪਾਂ ਖਾ ਲੈਂਦੇ ਹਾਂ ਮੁਰੱਬਾ। ਠੀਕ ਆ ਜੀ, ਕਈ ਦਿਨ ਹੋ ਗਏ ਮੈਨੂੰ ਖਾਂਦੀ ਨੂੰ ਲਗਾਤਾਰ। ਇੱਕ ਮਿੰਟ ਮੈਂ ਕੱਢ ਲਵਾਂ,
ਡੋਲੂ ਦੇ ਭਾਈ ਇੱਕ।
ਵਿਹਲਾ ਕਰਕੇ ਦਿੰਦੀ ਇੱਕ ਮਿੰਟ। ਲਓ ਜੀ, ਇਸ ਤਰ੍ਹਾਂ ਆਪਾਂ ਖਾ ਲਵਾਂਗੇ ਇਹਨੂੰ।
ਭਾਈ ਦੇ।
ਡੇਲੀ ਇੱਕ ਖਾਂਦੀ ਆ ਮੈਂ। ਠੀਕ ਆ ਜੀ, ਤੁਸੀਂ ਵੀ ਡੇਲੀ ਨਾ ਇੱਕ ਆਂਵਲਾ ਜਿਹੜਾ ਮੁਰੱਬਾ ਖਾਓ, ਚਾਹੇ ਕੱਚਾ ਆਂਵਲਾ ਖਾਓ, ਜ਼ਰੂਰ ਖਾਓ। ਮੈਂ ਡੇਲੀ ਖਾਂਦੀ, ਕਈ ਦਿਨਾਂ ਤੋਂ ਖਾਂਦੀ ਆ, ਬਹੁਤ ਟੇਸਟੀ ਲੱਗਦਾ। ਕੱਚਾ ਨਹੀਂ ਖਾਧਾ ਜਾਂਦਾ ਤਾਂ ਇਸ ਤਰ੍ਹਾਂ ਮੁਰੱਬਾ ਬਣਾ ਕੇ ਖਾ ਲਓ, ਘੱਟ ਮਿੱਠੇ ਵਾਲਾ, ਗੁੜ ਵਾਲਾ। ਲਓ ਜੀ, ਘੀ ਆਪਣਾ ਤਿਆਰ ਆ ਮੱਖਣ ਤੋਂ ਬਣ ਕੇ, ਆਹ ਦੇਖੋ। ਤੇ ਇੱਧਰ ਆਪਣਾ ਜਿਹੜਾ ਪਨੀਰ ਸੀਗਾ ਉਹ ਵੀ ਫਟਣਾ। ਇੱਕ ਮਿੰਟ ਜੀ, ਮੈਂ ਸਾਫ਼ ਕਰ ਲਾਂ ਕੈਮਰਾ। ਸ਼ੁਰੂ ਹੋ ਗਿਆ ਸਾਫ਼, ਪਤਾ ਨਹੀਂ ਕਿਉਂ ਨਹੀਂ ਹੈਗਾ ਕੈਮਰਾ। ਇੱਕ ਮਿੰਟ। ਲਓ ਜੀ, ਆ ਦੇਖੋ ਜਿਹੜਾ ਇਹ ਫਟਣਾ ਸ਼ੁਰੂ ਹੋ ਗਿਆ ਹੁਣ ਆਪਣਾ ਪਨੀਰ, ਆ ਦੇਖੋ। ਲਓ ਜੀ, ਪਨੀਰ ਫਟ ਜੂਗਾ ਥੋੜੀ ਦੇਰ ਤੱਕ ਤੇ ਘੀ ਵੀ ਆਪਾਂ ਕੱਢ ਲਿਆ ਤੇ ਇਸ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੇਂ ਜਿਹੇ ਵਲੌਗ ਦੇ ਨਾਲ, ਇੱਕ ਮਤਲਬ ਹੋਰ ਨਵੇਂ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.